ਲੋ ਵੀ ਪੰਜਾਬ ਦੇ ਲੋਕੋ, ਤੁਸੀਂ ਕਈ ਵਾਰ ਕਿਹਾ ਕਿ ਯਾਰ ਜਿਹੜੀ ਸਿਆਸਤ ਆ ਨਾ ਉਹ ਮਹਿੰਗੀ ਗੱਡੀਆਂ ਵਾਲੇ ਤੇ ਮਹਿੰਗੇ ਬੰਦਿਆਂ ਦੀ ਆ, ਮਾੜੇ ਬੰਦਿਆਂ ਦੀ ਸਿਆਸਤ ਨਹੀਂ ਗੀ। ਇਸ ਕਰਕੇ ਮੈਂ ਜਾਦੂਗਿਰੀ ਸਿੱਖੀ ਆ। ਜਿਹੜਾ ਪਹਿਲਾ ਜਾਦੂ ਸਿੱਖਿਆ ਉਹ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ। ਉਹ ਜਾਦੂ ਵੇਖੋ ਜੇ। ਆਹ ਹੁਣ ਬੰਦ ਗੋਭੀ ਵੇਖ ਲਓ, ਸਾਰੇ ਪਾਸਿਆਂ ਤੋਂ ਬੰਦ ਆ, ਕਿਸੇ ਪਾਸੋਂ ਵੀ ਇਹ ਕੋਈ ਨਿਸ਼ਾਨੀ ਨਹੀਂ, ਕੋਈ ਕੁਛ ਨਹੀਂ। ਪਰ ਇਹਦੇ ਵਿੱਚੋਂ ਮੈਂ ਬਹੁਤ ਤਗੜੀ ਚੀਜ਼ ਕੱਢਣੀ ਆ ਜਿਹੜੇ ਤੁਸੀਂ ਹੈਰਾਨ ਹੋ ਜਾਓਗੇ। ਲੋ ਮੇਰੇ ਵੀਰੋ, ਆਹ ਚੈੱਕ ਕਰੋ, ਗੋਭੀ ਦੇ ਫੁੱਲਾਂ ਨੂੰ ਛਿੱਲਣ ਦੀ ਤਿਆਰੀ ਹੋ ਗਈ ਆ। ਵਿੱਚੋਂ ਇਹਦੇ ਵਿੱਚੋਂ ਬਹੁਤ ਤਗੜੀ ਚੀਜ਼ ਨਿਕਲਣੀ ਆ, ਬੜੀ ਤਗੜੀ ਚੀਜ਼, ਤੁਸੀਂ ਸੋਚ ਨਹੀਂ ਸਕਦੇ। ਮਹਿੰਗੀ ਕੀਮਤੀ ਨਿਕਲਣੀ ਆ, ਮਹਿੰਗੀ ਚੀਜ਼। ਇਹ ਚੱਕੋ ਮੇਰਾ ਭਰਾ, ਆ ਗਿਆ ਬੰਦ ਗੋਭੀ। ਬੰਦ ਗੋਭੀ ਜਿਹਦੇ ਵਿੱਚੋਂ ਆ ਵੇਖ ਲਓ, ਕੋਈ ਕੱਟ ਨਹੀਂ, ਕੋਈ ਕੁਛ ਨਹੀਂ, ਪਰ ਚੀਜ਼ ਬੜੀ ਤਗੜੀ ਨਿਕਲਣੀ ਆ। ਤੁਸੀਂ ਚੀਜ਼ ਵੇਖਦੇ ਰਹਿ ਜਾਓਗੇ ਯਾਰ। ਤੁਸੀਂ ਅਕਸਰ ਨਾ, ਮੈਂ ਕਿਹਾ ਚੱਲ ਵੀ ਇੱਕ ਵਾਰੀ ਨਾਲੇ ਭਰਾਵਾਂ ਨੂੰ ਦੱਸ ਦਈਏ ਵੀ ਭਾਈ ਜਾਦੂਗਰ ਵੀ ਸਿੱਖੀ ਅਸੀਂ। ਤੇ ਐਵੇਂ ਮੈਂ ਕਿਹਾ ਯਾਰ ਜਦੋਂ ਤੁਸੀਂ ਕਹਿ ਰਹੇ ਆ, ਤੁਸੀਂ ਜਿਹੜੇ ਲੋਕ ਆ, ਤੁਸੀਂ ਰਾਜਿਆਂ ਨੂੰ ਪਹਿਲ ਦਿੰਦੇ ਆ, ਫਿਰ ਮਾੜੇ ਬੰਦਿਆਂ ਦਾ ਕੀ ਹੋ ਸਕਦਾ ਇੱਥੇ? ਜਾਂ ਬੰਦ ਗੋਭੀ ਚੋਂ ਨਿਕਲੂਗਾ ਕੁਛ ਨਾ ਕੁਛ, ਤੁਹਾਨੂੰ ਮੈਂ ਕੱਢ ਕੇ ਐ ਚੰਗੀ ਚੀਜ਼, ਬੇਫਿਕਰ ਹੋ ਜੇ, ਇੱਕ ਵਾਰੀ ਬਹਿ ਜਾਓ। ਇਹਦੇ ਵਿੱਚੋਂ ਸੋਨੇ ਦੀ ਇੱਟ ਨਿਕਲਣੀ ਆ, ਰੀਅਲ ਦੀ। ਚੈੱਕ ਕਰਨੀ। ਆ ਜਾ ਆ ਜਾ, ਰੜਕਣ ਲੱਗ ਗਈ ਇੱਟ ਸੋਨੇ ਦੀ। ਲੋ ਭਰਾਵੋ, ਨੂੰ ਵੇਖ ਲੋ ਜਾਂ ਚੈੱਕ ਕਰ ਲਓ ਜੀ। ਹੁਣ ਗੱਲ ਤਗੜੀ ਚੀਜ਼ ਨਿਕਲਣੀ, ਤਗੜੀ। ਵੇਖ ਕੇ ਹੱਥ 'ਚ ਨਾ ਵੱਜੇ ਸੋਨੇ ਦੀ ਇੱਟ। ਇਹ 'ਚੋਂ ਤਾਂ ਕੱਖ ਨਹੀਂ ਨਿਕਲਿਆ, ਨਹੀਂ ਨਿਕਲਿਆ, ਨਹੀਂ ਨਿਕਲਿਆ। ਇਹ ਭਰਾਵੋ, ਇਹਦੇ ਵਿੱਚੋਂ ਕੀ ਨਿਕਲਣਾ ਸੀ? ਇਹ ਜਿਹੜਾ ਭਗਵੰਤ ਮਾਨ ਦੀ ਸੈਸ਼ਨ ਬੁਲਾਉਂਦਾ, ਜਿਹੜਾ ਸਪੈਸ਼ਲ ਸੈਸ਼ਨ, ਉਹਦੇ ਵਰਗੀ ਆ, ਉਹਦੇ ਵਿੱਚੋਂ ਕੱਖ ਨਹੀਂ ਨਿਕਲਣਾ। ਭਗਵੰਤ ਮਾਨ ਜੀ, ਜਿਵੇਂ ਇਸ ਗੋਭੀ ਦੇ ਵਿੱਚੋਂ ਕੱਖ ਨਹੀਂ ਨਿਕਲਿਆ, ਉਸੇ ਤਰ੍ਹਾਂ ਜਿਹੜਾ ਤੁਸੀਂ ਸੈਸ਼ਨ ਬੁਲਾਇਆ ਸੀ ਮਨਰੇਗਾ ਵਾਸਤੇ, ਉਹਦੇ ਵਾਸਤੇ ਗਰੀਬਾਂ ਵਾਸਤੇ ਕੀ ਕੱਢਿਆ ਤੁਸੀਂ ਦੱਸੋ? ਕੱਲਾ ਗੱਲਾਂ ਕੀਤੀਆਂ, ਕਾਂਗਰਸੀ ਇਹ ਆ, ਅਕਾਲੀ ਦਲ ਉਹ ਆ, ਬੀਜੇਪੀ ਉਹ ਆ, ਇਹਨੂੰ ਬਾਹਰ ਕੱਢ ਦੋ, ਜਿੰਦਰੇ ਲਾ ਦੋ, ਓਏ ਬੋਲਣ ਨਹੀਂ ਦਿੰਦੇ ਕਿਸੇ ਨੂੰ, ਓਏ ਭਗਵੰਤ ਮਾਨ ਨੂੰ ਮਨਜ਼ੂਰ ਨਹੀਂ ਕਰਦੇ, ਓਏ ਕਹਿੰਦੇ ਹੈਂ ਤੂੰ ਕੌਣ ਆ, ਤੂੰ ਕੌਣ ਆ। ਇਹ ਗੱਲਾਂ ਕਰਕੇ ਜਾਂਦੇ ਰਹੇ। ਜਿਵੇਂ ਬੰਦ ਗੋਭੀ ਚੋਂ ਕੱਖ ਨਹੀਂ ਨਿਕਲਿਆ, ਉਸੇ ਤਰ੍ਹਾਂ ਤੇਰੇ ਉੱਥੇ ਸੈਸ਼ਨ ਬੁਲਾਏ ਚੋਂ ਕੱਖ ਨਹੀਂ ਨਿਕਲਿਆ। ਕੀ ਮਨਰੇਗਾ ਵਾਸਤੇ ਉੱਥੇ ਕਾਨੂੰਨ ਬਣਾਤਾ, ਕੀ ਅੱਗੇ ਦਾ ਫੈਸਲਾ ਬਣਾਇਆ? ਕਿਵੇਂ ਕੇਂਦਰ ਦਾ ਤੁਸੀਂ ਜਿਹੜੇ ਬਿੱਲ ਆ ਉਹ ਰੱਦ ਕਰਾਓਗੇ? ਜੇਕਰ ਜਿਵੇਂ ਕਾਲੇ ਕਾਨੂੰਨ ਆਏ ਸੀ ਕਿਸਾਨੀ ਦੇ, ਜੇਕਰ ਇੱਥੇ ਬਹਿ ਕੇ ਗੋਭੀ ਦੇ ਫੁੱਲ ਪਾੜੀ ਜਾਂਦੇ ਤਾਂ ਕਦੇ ਵੀ ਕਾਨੂੰਨ ਰੱਦ ਨਹੀਂ ਹੋਣੇ ਸੀ। ਜਿਹੜੇ ਤੁਸੀਂ ਬਿਜ਼ਨਸਮੈਨਾਂ ਨਾਲ ਰਲ ਕੇ ਜਿਹੜੇ ਆ ਕਿਸਾਨਾਂ ਨੂੰ ਢਾਹ ਲਾਉਣ ਆਏ ਸੀਗੇ, ਤੁਸੀਂ ਜੇਕਰ ਤੁਹਾਡੇ ਵਿਰੁੱਧ ਨਾਲ ਲੋਕ ਜਾਂਦੇ ਤਾਂ ਮੈਂ ਤੁਹਾਨੂੰ ਇਹ ਕਹਿਣਾ, ਗੋਭੀ ਦਾ ਫੁੱਲ ਪਾੜੀ ਜਾਂਦੇ ਤਾਂ ਕਦੇ ਕਾਨੂੰਨ ਵਾਪਸ ਨਹੀਂ ਹੋਣੇ ਸੀ। ਹੁਣ ਕੀ ਸੋਚਿਆ ਮਨਰੇਗਾ ਵਾਸਤੇ? ਕੱਖ ਨਹੀਂ ਸੋਚਿਆ। ਨਿਕਲਿਆ ਕੀ ਆ? ਗੋਭੀ ਦੇ ਫੁੱਲ ਚੋਂ ਕੱਖ ਨਹੀਂ ਨਿਕਲਦਾ ਹੁੰਦਾ। ਭਗਵੰਤ ਮਾਨ ਜੀ, ਕੀ ਫੈਸਲਾ ਲੈ ਲਿਆ? ਕੋਈ ਫੈਸਲਾ ਨਹੀਂ ਲਿਆ। ਕੀ ਕੀਤਾ? ਕੱਖ ਨਹੀਂ ਕੀਤਾ। ਲੜਾਈ ਕੀਤੀ ਜਿਹੜੀ ਤੂੰ ਫੇਸਬੁੱਕ ਤੇ ਆਪਦੇ ਭਾਸ਼ਣਾਂ ਦੇ ਵਿੱਚ ਸਾਰਾ ਕੁਝ ਕਰ ਦਿੰਨਾ ਕਿ ਸਾਰੀ ਰਾਤ ਰੋਈ ਗਈ, ਮਰਿਆ ਕੋਈ ਵੀ ਨਹੀਂ, ਉਹ ਕੰਮ ਹੋ ਗਏ। ਹੁਣ ਮਾਨ ਸਾਹਿਬ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਮੈਂ ਪਹਿਲਾਂ ਵੀ ਆਪਦੀਆਂ ਗੱਲਾਂ ਦੇ ਵਿੱਚ ਤੁਹਾਨੂੰ ਦੱਸਿਆ ਸੀ ਤੇ ਮੈਂ ਤੁਹਾਨੂੰ ਹੁਣ ਵੀ ਕਹਿਣਾ, ਜੇਕਰ ਵਾਕਈ ਤੁਸੀਂ ਮਜ਼ਦੂਰਾਂ ਦਾ ਭਲਾ ਕਰਨਾ ਚਾਹੁੰਦੇ ਆ, ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਆ, ਲਗਭਗ ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦੇ ਵਿੱਚ, ਜਿਹੜੇ ਤੇਰਾਂ ਹਜ਼ਾਰ ਪਿੰਡ ਆ, ਜਿਹੜਾ ਮਨਰੇਗਾ ਦਾ ਹਰ ਪਿੰਡ ਦੇ ਵਿੱਚ ਲਗਭਗ ਕਰੋੜ ਦੋ ਕਰੋੜ ਰੁਪਈਆ, ਪੰਜਾਹ ਲੱਖ ਤੋਂ ਲੈ ਕਿੰਨਾ ਵੀ ਆ ਸਕਦਾ ਸਾਲ ਦੇ ਵਿੱਚ। ਉਹ ਹਰ ਲੋਕਾਂ ਨੂੰ ਮਾੜਾ ਮਾੜਾ, ਜਿਵੇਂ ਕਹਿ ਲਓ ਕਿਤੇ ਆਪਾਂ ਜਾ ਵੜਦੇ ਆ, ਕੋਈ ਬੰਦੇ ਕੋਲੇ ਵੀਹ ਰੁਪਈਆਂ ਦਾ ਭੁਜਗਾ ਹੋਵੇ ਤਾਂ ਦਸ ਜਣਿਆਂ ਨੂੰ ਵੰਡੂ ਥੋੜਾ ਥੋੜਾ। ਉਸੇ ਤਰ੍ਹਾਂ ਭੁਜਗੇ ਨਾਲ ਨਾ ਤਾਂ ਉਹਨਾਂ ਦਾ ਰੱਜ ਹੁੰਦਾ ਤੇ ਉਹਨਾਂ ਦੇ ਕੱਲੇ ਦੰਦ ਲਿਬੜਦੇ ਆ ਤੇ ਮੂੰਹ ਹਿਲਾਉਂਦੇ ਆ। ਉਸੇ ਤਰ੍ਹਾਂ ਮਨਰੇਗਾ ਦੇ ਵਿੱਚ ਵੀ ਵਿਚਾਰੇ ਮੂੰਹ ਹਿਲਾਉਂਦੇ ਆ। ਜਿਹੜੀਆਂ ਬੀਬੀਆਂ ਹਰ ਪਿੰਡ ਵਿੱਚ ਜਿਹੜਾ ਤੁਸੀਂ ਦੋ ਜਾਂ ਇੱਕ ਕਰੋੜ ਰੁਪਈਆ ਵੀ ਲਾਉਂਦੇ ਆ, ਉਹਦੀ ਇੱਕ ਪਿੰਡ ਦੇ ਵਿੱਚ ਚਾਰ ਪੰਜ ਕਰੋੜ ਦੀ ਫੈਕਟਰੀ ਖੋਲ ਕੇ ਦਿਓ ਤੇ ਫੈਕਟਰੀਆਂ ਕੰਪਨੀਆਂ ਸਰਕਾਰੀ ਕਰੋ, ਜਿਹਦੇ ਨਾਲ ਖਜ਼ਾਨੇ ਦੀ ਤਰੱਕੀ ਹੋਵੇ, ਲੋਕਾਂ ਦੀ ਤਰੱਕੀ ਹੋਵੇ। ਉਹ ਉੱਥੇ ਬੀਬੀਆਂ ਸਵੇਰ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਜਾਂ ਸਾਢੇ ਪੰਜ ਵਜੇ ਤੱਕ ਡਿਊਟੀ ਕਰਨਗੀਆਂ। ਉਹਨਾਂ ਦੇ ਖਾਤੇ ਦੇ ਵਿੱਚ ਆਏ ਮਹੀਨੇ ਜਦੋਂ ਦਸ ਹਜ਼ਾਰ ਰੁਪਈਆ ਆਇਆ ਕਰੂਗਾ ਤੇ ਉਹਨਾਂ ਦੇ ਘਰ ਚੰਗੇ ਹੋ ਜਾਣਗੇ। ਲੋਕਾਂ ਨੇ ਤਾਂ ਅਜੇ ਤੱਕ ਵੇਖਿਆ ਕੁਛ ਨਹੀਂਗਾ। ਜਦੋਂ ਕੋਈ ਐਮਐਲਏ ਆਉਂਦਾ, ਉਹਨਾਂ ਨੂੰ ਕਹੇ ਸਾਡੇ ਕੋਠਾ ਪਾ ਦਿਓ, ਸਾਨੂੰ ਫਲੱਸ਼ ਨਹੀਂ ਆਈ, ਇਹ ਕਰਦੇ ਆ। ਲੋਕਾਂ ਨੂੰ ਆਪਦੇ ਕਮਰੇ ਪਾਉਣ ਜੋਗਰੇ ਤਾਂ ਕਰ ਦੋ। ਕਿੰਨਾ ਕੁ ਚਿਰ ਇਹੀ ਕੰਮ ਲੈ ਕੇ ਤੁਰੋਗੇ? ਜਿੰਨਾ ਚਿਰ ਤੁਸੀਂ ਸਿਸਟਮ ਨੂੰ ਸਰਕਾਰੀ ਨਹੀਂ ਕਰਦੇ, ਪ੍ਰਾਈਵੇਟ ਹੀ ਰੱਖੋਗੇ, ਓਨਾ ਚਿਰ ਨਾ ਖਜ਼ਾਨੇ ਦੀ ਤਰੱਕੀ ਹੋਣੀ ਆ, ਨਾ ਲੋਕਾਂ ਦੀ ਤਰੱਕੀ ਹੋਣੀ ਆ। ਪਰ ਲੀਡਰਾਂ ਦੀ ਤਰੱਕੀ ਪਹਿਲੇ ਦਿਨ ਤੋਂ ਹੁੰਦੀ ਆਈ ਆ ਤੇ ਤੁਹਾਡੀ ਵੀ ਤਰੱਕੀ ਫੁੱਲ ਹੋਈ ਆ। ਜੇਕਰ ਤੁਸੀਂ ਸਾਰਾ ਸਿਸਟਮ ਸਰਕਾਰੀ ਕਰ ਦੋਗੇ ਤਾਂ ਉਹਦੇ ਨਾਲ ਖਜ਼ਾਨੇ 'ਚ ਪੈਸਾ ਜਾਊਗਾ, ਪਰ ਬਿਜ਼ਨਸਮੈਨ ਤੁਹਾਡੇ ਘਰਾਂ 'ਚ ਆ ਕੇ ਹੱਥ ਮਿਲਾ ਲੈਂਦੇ ਆ, ਉਹਦੇ ਨਾਲ ਕੀ ਫਾਇਦਾ ਹੋਣਾ? ਤਾਂ ਮਾਨ ਸਾਹਿਬ, ਗੋਭੀ ਦੇ ਫੁੱਲ ਚੋਂ ਕੱਖ ਨਹੀਂ ਨਿਕਲਿਆ। ਤੁਹਾਡੇ ਸੈਸ਼ਨ ਬੁਲਾਇਆ, ਕਿਹੜੇ ਕਾਨੂੰਨ ਬਣਾਏ ਲੋਕਾਂ ਵਾਸਤੇ, ਸਾਨੂੰ ਦੱਸ ਤਾਂ ਦਿਓ। ਕਿਵੇਂ ਕੇਂਦਰ ਨੂੰ ਢਾਓਗੇ? ਅੱਜ ਕੇਜਰੀਵਾਲ ਨੂੰ ਉੱਥੇ ਕੋਈ ਸੀਆਈਏ ਸਟਾਫ ਫੜ ਲਵੇ ਦਿੱਲੀ ਦੇ ਵਿੱਚ ਤਾਂ ਸਾਰੀ ਦੀ ਸਾਰੀ ਮੰਡਲੀ ਇਕੱਠੀ ਹੋ ਕੇ ਦਿੱਲੀ ਵੱਜਣੀ ਆ। ਤੇ ਅੱਜ ਜਦੋਂ ਲੋਕਾਂ ਨੂੰ ਵਾਰੀ ਆ ਆਪਦੇ, ਤੁਸੀਂ ਦਿੱਲੀ ਬਹਿ ਜਾਂਦੇ ਆ। ਜਿੱਦੇ ਕੇਜਰੀਵਾਲ ਨੂੰ ਫੜਿਆ ਸੀ, ਉਸ ਟਾਈਮ ਤੇ ਸੈਸ਼ਨ ਕਿਉਂ ਨਹੀਂ ਬੁਲਾਇਆ? ਉਹਦੇ ਵੀ ਸੈਸ਼ਨ ਬੁਲਾਉਂਦੇ ਨਾ।
ਕਿਉਂਕਿ ਤੁਸੀਂ ਡਰਾਮੇ ਕਰਦੇ ਆ, ਡਰਾਮੇ ਕਰਕੇ ਕੱਖ ਨਹੀਂ ਹੋਣਾ। ਇਹ ਫਿਲਮਾਂ ਛੂਟਾਂ 'ਚ ਨਾ ਰਿਹਾ ਕਰੋ ਸਾਰੀ ਉਮਰ ਦੇ ਵਿੱਚ। ਮੰਨਿਆ ਤੁਸੀਂ ਫਿਲਮਾਂ ਗਾਣਿਆਂ 'ਚੋਂ ਆਏ ਆ, ਪਰ ਲੋਕਾਂ ਦਾ ਕੁਛ ਨਾ ਕੁਛ ਸਵਾਰ ਦਿਓ, ਇਹ ਕੰਮ ਤਾਂ ਚੱਲੂਗਾ। ਕਹਿਣ ਨੂੰ ਸਾਡਾ ਦੇਸ਼ ਅੱਸੀ ਸਾਲ ਹੋ ਗਏ ਆਜ਼ਾਦ ਹੋਏ ਨੂੰ, ਪਰ ਸਾਡੇ ਕੋਲੇ ਆਇਆ ਕੀ? ਕਾਰਾਂ ਦੀਆਂ ਕੰਪਨੀਆਂ ਉਹ ਵੀ ਪ੍ਰਾਈਵੇਟ, ਮੋਟਰਸਾਈਕਲਾਂ ਦੀਆਂ ਕੰਪਨੀਆਂ ਉਹ ਵੀ ਪ੍ਰਾਈਵੇਟ, ਸਰਕਾਰੀ ਕਿਹੜੀ ਆ? ਕੀ ਸਾਡੇ ਕੋਲੇ ਇੰਨੇ ਇੰਜੀਨੀਅਰ ਹੈ ਨਹੀਂਗੇ ਵੀ ਅਸੀਂ ਆਪਦੀਆਂ ਕਾਰਾਂ ਦੀਆਂ ਏਜੰਸੀਆਂ ਕੰਪਨੀਆਂ ਖੁਦ ਬਣਾ ਸਕੀਏ? ਅਸੀਂ ਤਾਂ ਸਰਕਾਰੀ ਸਿਸਟਮ ਨੂੰ ਥੱਲੇ ਸਿੱਟਤਾ। ਉਹ ਲਿਆਂਦਾ ਤਾਂ ਤੁਹਾਨੂੰ ਤਾਂ ਸੀ, ਲੋਕਾਂ ਨੂੰ ਬੇਵਕੂਫ ਬਣਾਇਆ ਪਿਆ। ਲੋਕ ਸਮਝਦੇ ਨਹੀਂ, ਸਾਡੇ ਭੋਲੇ ਪੰਛੀ ਲੋਕ। ਸਮਝੋ ਲੋਕੋ, ਜਿੰਨਾ ਚਿਰ ਸਿਸਟਮ ਸਰਕਾਰੀ ਨਹੀਂ ਹੁੰਦਾ, ਓਨਾ ਚਿਰ ਤੁਹਾਡੇ ਘਰਾਂ ਦੇ ਵਿੱਚ ਚੰਗੀ ਰੋਟੀ ਨਹੀਂ ਪੱਕ ਸਕਦੀ। ਇਹ ਯਾਦ ਰੱਖੋ। ਸਿਸਟਮ ਸਰਕਾਰੀ ਕਰੋ, ਮੋਟਰਸਾਈਕਲਾਂ ਦੀਆਂ ਏਜੰਸੀਆਂ ਸਰਕਾਰੀ ਕਰੋ, ਆਪਦੇ ਮੋਟਰਸਾਈਕਲ ਬਣਾਓ, ਨਵੀਂ ਲਿਆਓ ਖਾਂ ਕੋਈ ਏਜੰਸੀ, ਇੰਡੀਅਨ ਏਜੰਸੀ ਲਿਆਓ, ਮੋਟਰਸਾਈਕਲ ਦੀ ਕੋਈ ਚੀਜ਼ ਚੰਗੀ ਪਾਵਰ ਪਾਓ। ਸਾਡੇ ਕੋਲੇ ਕੀ ਨਹੀਂ, ਸਾਡੇ ਕੋਲ ਸਭ ਕੁਛ ਆ, ਪਰ ਬਿਜ਼ਨਸਮੈਨਾਂ ਨੂੰ ਪਹਿਲ ਦੇ ਦੇ ਕੇ ਦੇ ਦੇ ਕੇ ਉਹਨਾਂ ਦੇ ਘਰ ਭਰ ਗਏ, ਤੁਹਾਡੇ ਵੀ ਘਰ ਭਰ ਗਏ। ਇਹ ਤਾਂ ਕੰਮ ਕੜਛੀ ਵਾਲਾ ਹੋਇਆ ਪਿਆ, ਜਿਵੇਂ ਆਪਾਂ ਕੋਈ ਬਣਾਉਂਦੇ ਨੀ ਚੀਜ਼, ਪ੍ਰਸ਼ਾਦ ਬਣਾ ਲਈਏ, ਤੇ ਜਿਵੇਂ ਕੜਛੀ ਜਿਹੜੀ ਪਤੀਲੀ ਆ ਉਹਨੂੰ ਥੰਧਿਆਈ ਲੱਗ ਜਾਂਦੀ ਆ ਤੇ ਕੜਛੀ ਨੂੰ ਵੀ ਥੰਧਿਆਈ ਲੱਗ ਜਾਂਦੀ ਆ। ਤੁਸੀਂ ਥੰਧਿਆਈਆਂ ਪਿੱਛੇ ਫਿਰਦੇ ਆ, ਥੰਧਿਆਈਆਂ ਪਿੱਛੇ ਨਾ ਨਾ ਫਿਰੋ, ਲੋਕਾਂ ਪਿੱਛੇ ਫਿਰੋ। ਉਹਨਾਂ ਲੋਕਾਂ ਨੂੰ ਕੜਾਹੀ ਤੇ ਤੱਤਾ ਕਰੀ ਗਏ, ਤੱਤਾ ਕਰਕੇ ਸਾਨੂੰ ਰਿੰਨ ਕੇ ਖਾਣ ਨੂੰ ਫਿਰਦੇ ਆ ਤੁਸੀਂ। ਇੰਜ ਨਾ ਕਰੋ, ਮੇਰੀ ਬੇਨਤੀ ਕਬੂਲ ਕਰੋ, ਕਰੋ ਕੁਛ। ਜਿਹੜਾ ਇਹ ਮਸਲਾ ਮੈਂ ਮਨਰੇਗਾ ਦਾ ਚੱਕਿਆ ਵੀਰੇ, ਇਹ ਮਨਰੇਗਾ ਦਾ ਹੀ ਆ। ਰੁਜ਼ਗਾਰ ਚਾਹੀਦਾ ਤਾਂ ਸਿਸਟਮ ਸਰਕਾਰੀ ਕਰਾ ਲਓ, ਘਰ ਘਰਾਂ ਦੇ ਵਿੱਚ ਨੌਕਰੀ ਹੋ ਜਾਊਗੀ। ਨਹੀਂ ਤਾਂ ਮੇਰੇ ਵੀਰੋ, ਮੇਰੀਆਂ ਗੱਲਾਂ ਨੂੰ ਜਿਵੇਂ ਤੁਸੀਂ ਕਹਿ ਦਿੰਦੇ ਆ ਚੰਗੀ ਗੱਡੀ ਹੋਊਗੀ ਤਾਂ ਉਹ ਕਰੂੰਗਾ, ਵੀਰੇ ਮੈਂ ਗੱਡੀ ਚੰਗੀ ਕਿੱਥੋਂ ਲੈ ਆਵਾਂ? ਮੈਨੂੰ ਤੁਸੀਂ ਕਦੇ ਕਹਿਤਾ, ਤੁਸੀਂ ਇਹ ਗੱਲ ਨੂੰ ਸਮਝੋ। ਤੁਸੀਂ ਜੇ ਐਂ ਚੱਲਦੇ ਰਹੇ ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਮੈਂ ਕਹਿੰਦਾ ਜਾਂ ਮੈਨੂੰ ਬਣਾਓ, ਆ ਜਿਹੜਾ ਇੱਕ ਸਾਲ ਰਹਿ ਗਿਆ, ਮੈਨੂੰ ਇੱਕ ਸਾਲ ਵਾਸਤੇ ਮੁੱਖ ਮੰਤਰੀ ਲਾ ਦਿਓ। ਮੈਂ ਕੋਈ ਦਿੱਲੀ ਵਾਲਾ ਵਿੱਚ ਗੜਕਣ ਨਹੀਂ ਦੇਣਾ। ਜਿੰਨੇ ਐਨ ਆਰ ਆਈ ਬਾਹਰ ਬੈਠੇ ਆ, ਸਾਰਿਆਂ ਨੂੰ ਮੈਂ ਇੱਥੇ ਕੰਮ ਦੇ ਦੂੰਗਾ। ਜਿਨ੍ਹਾਂ ਨੂੰ ਉਧਰ ਕੰਮ ਨਹੀਂ ਮਿਲੇ, ਜਿਹੜੇ ਉਧਰ ਪੈਰਾਂ ਸਿਰਾ ਵਧੀਆ, ਮੈਂ ਇਹ ਕਹਿਣਾ ਹਰ ਘਰ ਦੇ ਵਿੱਚ ਨੌਕਰੀ ਦੇ ਦੂੰਗਾ। ਬਣਾਓ ਮੈਨੂੰ ਮੁੱਖ ਮੰਤਰੀ ਆ ਸਾਲ ਵਾਸਤੇ। ਜੇ ਨਾ ਉਹ ਕਰਾਂ, ਚੌਂਕ ਵਿੱਚ ਗੋਲੀ ਮਾਰ ਦਿਓ ਜੇ ਬੇਸ਼ੱਕ ਦੀ। ਇੱਕ ਸਾਲ ਵਾਸਤੇ ਮੁੱਖ ਮੰਤਰੀ ਬਣਾ ਕੇ ਵੇਖੋ। ਸਿਸਟਮ ਸਰਕਾਰੀ ਹੋ ਜਾਣਗੇ ਤਾਂ ਸਰਕਾਰੀ ਨੌਕਰੀਆਂ ਹੋਣਗੀਆਂ। ਠੇਕੇ ਸ਼ਰਾਬਾਂ ਦੇ ਸਰਕਾਰੀ ਕਰੋ, ਫੈਕਟਰੀਆਂ ਸਰਕਾਰੀ ਕਰੋ, ਪਟਾਕੇ ਆਏ ਦੀਵਾਲੀ ਨੂੰ ਆਉਂਦੇ ਆ, ਦੀਵਾਲੀ ਦੇ ਸਿਸਟਮ ਸਰਕਾਰੀ ਕਰੋ। ਕੀ ਇੱਥੇ ਕਰੀ ਕੀ ਖੜੇ ਆ? ਕੋਟਾਂ ਦੀਆਂ ਸਰਕਾਰੀ ਕਰੋ, ਬੂਟਾਂ ਦੀਆਂ ਸਰਕਾਰੀ ਕਰੋ, ਚੱਪਲਾਂ ਸਰਕਾਰੀ ਕਰੋ, ਜਿਹੜੀਆਂ ਚੀਜ਼ਾਂ ਆਉਣੀਆਂ ਜਿੱਥੋਂ ਕਮਾਈ ਹੋਣੀ ਸਾਡੇ ਖਜ਼ਾਨੇ ਨੂੰ। ਪਰ ਜਦੋਂ ਸਿਸਟਮ ਸਰਕਾਰੀ ਹੋ ਗਿਆ, ਇਹਦੇ ਨਾਲ ਖਜ਼ਾਨੇ ਨੂੰ ਬਹੁਤ ਕਮਾਈ ਹੋ ਸਕਦੀ ਹੈ, ਲੋਕਾਂ ਦੇ ਘਰੇ ਰੁਜ਼ਗਾਰ ਆ ਸਕਦਾ। ਪਰ ਅਫਸੋਸ ਦੀ ਗੱਲ ਇਹ ਆ ਕਿ ਰਾਜਨੀਤਿਕ ਦੇ ਜਿਹੜੇ ਲੋਕ ਆ, ਇਹ ਗਰੀਬ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਫਿਰ ਫੰਡ ਕਿਤੋਂ ਆਉਣਾ ਨਹੀਂਗਾ। ਯਾਦ ਰੱਖੋ, ਬਹੁਤ ਡੂੰਘੀਆਂ ਗੱਲਾਂ ਲੋਕੋ, ਜੇ ਸਮਝ ਆਓ ਤਾਂ ਬੜੀ ਤਗੜੀ ਗੱਲ ਆ। ਤੁਸੀਂ ਤਾਂ ਮੁੱਖ ਮੰਤਰੀ ਤੇ ਐਮਐਲਏ ਦੀ ਕੁਰਸੀ ਨੂੰ ਬੜਾ ਵੱਡਾ ਸਮਝਣ ਲੱਗ ਜਾਂਦੇ ਆ। ਫਿਰ ਅਸੀਂ ਇਹ ਇੱਕ ਸਿਸਟਮ ਉਲਝਾਏ ਜਿਹੜੇ ਤੁਸੀਂ ਫਿਰਦੇ ਨਾ, ਇਹਦੇ ਵਿੱਚ ਤੁਸੀਂ ਕੱਖ ਨਹੀਂ ਕਰ ਸਕਦੇ। ਸੱਚਾਈ ਗੱਲ ਆ, ਜਿੰਨਾ ਚਿਰ ਸਿਸਟਮ ਸਰਕਾਰੀ ਨਹੀਂ ਹੁੰਦਾ ਸਾਡਾ, ਓਨਾ ਚਿਰ ਅਸੀਂ ਕੱਖ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਭੀ ਦੇ ਫੁੱਲ ਚੋਂ ਮਾਨ ਸਾਹਿਬ ਕੱਖ ਨਹੀਂ ਨਿਕਲਿਆ, ਨੋਟ ਕਰੋ। ਤੇ ਜਿਹੜੀ ਇਹ ਭਾਈ ਮੈਂ ਗੋਭੀ ਖਰਾਬ ਕੀਤੀ ਆ, ਜਿਵੇਂ ਵੀਹ ਤੀਹ ਰੁਪਈਆਂ ਦੀ, ਉਹੀ ਅਸੀਂ ਸਾਡਾ ਸੈਸ਼ਨ ਖਰਾਬ ਹੋਇਆ, ਪਰ ਉਹ ਖਰਾਬ ਹੋ ਗਿਆ, ਮੈਂ ਇਹ ਨਹੀਂ ਖਰਾਬ ਹੋਣ ਦਿੰਦਾ। ਜਿਹੜੀ ਇਹ ਗੋਭੀ ਥੱਲੇ ਸਿੱਟੀ ਆ, ਇੱਕ ਜਿਹੜਾ ਵਿਚਾਰਾ ਅਵਾਰਾ ਪਸ਼ੂ ਫਿਰਦਾ, ਮੈਂ ਉਹਨੂੰ ਪਾਉਂਗਾ।